ਮੀਟਰ ਦੇ ਗੜੇ ਪੈ ਗਏ 100 ਪਿੰਡਾਂ ਦੇ ਵਿੱਚ, ਇੱਕ ਦਿਨ ਨਹੀਂ ਗਿਆ ਪੁੱਛਣ ਤੇ ਤਾਂ ਮਿੰਟ 'ਚ ਪਹੁੰਚ ਜਾਂਦੇ ਸੀ। ਦੱਸੋ ਕੀ ਮੁਆਵਜ਼ਾ ਚਾਹੀਦਾ ਹੈ? ਆਹ ਇਲੈਕਸ਼ਨ ਤੁਹਾਡੀ ਬੇਟੀ, ਤੁਹਾਡੀ ਭੈਣ ਇਲੈਕਸ਼ਨ ਲੜ ਰਹੀ ਹੈ। ਅੱਜ ਵੀ ਆਪਣੇ ਬਾਪੂ ਨੂੰ ਹੋਊਗੀ ਜਦੋਂ ਦੇਖਣਗੇ ਕਿ ਵਾਪਸ ਆਪਣੇ ਉਹਨਾਂ ਦੇ ਲੋਕੀ ਸਾਥੀ ਉਹਨਾਂ ਦੀ ਪਾਰਟੀ ਨਾਲ ਖੜ ਗਏ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਫਿਰ ਤੋਂ ਜਿਤਾਓ। ਬਹੁਤ ਬਹੁਤ ਧੰਨਵਾਦ। ਉਹਦੇ ਬਾਅਦ ਮੇਰੀ ਹੈਗੀ ਜਲੰਧਰ ਮੀਟਿੰਗ, ਦੇਖੋ ਕਿੱਥੇ ਜਲੰਧਰ, ਕੱਲ ਉਧਰ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਉਧਰ ਉਧਰ ਕਰਦੇ ਕਰਦੇ ਮੈਨੂੰ ਕੱਲਾ ਬਹੁਤ ਹੁੰਦੇ, ਮੈਥੋਂ ਤਾਂ ਆਇਆ ਨਹੀਂ ਜਾਣਾ। ਆਹ ਲੜਾਈ ਹੁਣ ਤੁਸੀਂ ਕਰਨੀ ਹੈ। ਕਰਨਾ ਹੈ ਤੇ ਐਮਐਲਏ ਨੇ ਮਹੀਨਾ ਬੰਨ ਲਿਆ ਨਸ਼ੇ ਵੇਚਣ ਵਾਲੇ ਨੂੰ, ਕੋਈ 15 ਲੱਖ ਲਈ ਜਾਂਦਾ ਮਹੀਨਾ, ਕੋਈ 10 ਲੱਖ ਲਈ ਜਾਂਦਾ, ਖੁੱਲੀ ਛੁੱਟੀ ਦਿੱਤੀ ਹੈ, ਫੜ ਨਹੀਂ ਦਿੰਦੇ ਕਿਸੇ ਨੂੰ। ਤੁਸੀਂ ਆਪ ਜਾਣਦੇ ਹੋ 10 ਸਾਲ ਹੋ ਗਏ ਤੁਹਾਡੇ ਪਿੰਡ 'ਚ ਕਿਸੇ ਨੇ ਇੱਟ ਲਾਈ ਹੈ ਤਾਂ ਪਿਛਲੇ 7 ਸਾਲਾਂ 'ਚ? ਹੈਂ? ਮੀਟਰ ਦੇ ਗੜੇ ਪੈ ਗਏ 100 ਪਿੰਡਾਂ ਦੇ ਵਿੱਚ, ਇੱਕ ਦਿਨ ਨਹੀਂ ਗਿਆ ਪੁੱਛਣ ਤੇ ਬਾਦਲ ਸਾਹਿਬ ਤਾਂ ਮਿੰਟ 'ਚ ਪਹੁੰਚ ਜਾਂਦੇ ਸੀ। ਦੱਸੋ ਕੀ ਮੁਆਵਜ਼ਾ ਚਾਹੀਦਾ ਹੈ? ਇੱਥੇ ਗੜੇ ਪੈ ਗਏ, ਇੱਥੇ ਨਰਮਾ ਖਰਾਬ ਹੋ ਗਿਆ, ਝੋਨਾ ਖਰਾਬ ਹੋ ਗਿਆ, ਕੋਈ ਦੁਆਨੀ ਦਿੱਤੀ, ਦੁਆਨੀ ਨਹੀਂ ਦਿੱਤੀ। ਆਹ ਇਲੈਕਸ਼ਨ ਤੁਹਾਡੀ ਬੇਟੀ, ਤੁਹਾਡੀ ਭੈਣ ਇਲੈਕਸ਼ਨ ਲੜ ਰਹੀ ਹੈ। ਬਾਪੂ ਬਾਦਲ ਤੁਹਾਡੇ ਆਪਣੇ ਬਜ਼ੁਰਗ ਸੀ, ਤੁਹਾਡੇ ਬਜ਼ੁਰਗ ਸੀ। ਮੈਂ ਇੱਕ ਇਕੱਲਾ ਲੜ ਰਿਹਾ, ਅੱਜ ਪਹਿਲੀ ਵਾਰ ਹੈ ਬਾਦਲ ਸਾਹਿਬ ਦੇ ਬਗੈਰ, ਨਹੀਂ ਤਾਂ ਉਹਨਾਂ ਦਾ ਆਸ਼ੀਰਵਾਦ ਐਡਾ ਹੁੰਦਾ ਸੀ, ਆ ਸਾਰੀ ਜ਼ਿੰਮੇਵਾਰੀ ਉਹ ਹੀ ਸੰਭਾਲ ਲੈਂਦੇ। ਹੁਣ ਇਕੱਲਾ ਆਹ ਇਲੈਕਸ਼ਨ ਵੀ ਲੜਨਾ ਤਾਂ ਪੂਰੇ ਪੰਜਾਬ 'ਚ ਆ ਕੇ ਅਕਾਲੀ ਦਲ ਨੂੰ ਜਿਤਾਉਣਾ ਹੈ। ਜੇ ਅਕਾਲੀ ਦਲ ਜਿੱਤਦਾ ਤਾਂ ਹੀ ਲੰਬੀ ਜਿੱਤਦਾ ਤੇ ਤਾਂ ਹੀ ਲੰਬੀ ਦਾ ਮੁੱਖ ਮੰਤਰੀ ਬਣਦਾ। ਸੋ ਜੇ ਤੁਸੀਂ ਉਹ ਦਿਨ ਲੈ ਕੇ ਆਉਣੇ ਹੈ ਜਦੋਂ ਹਰ ਮਹੀਨੇ ਆਟਾ ਦਾਲ ਮਿਲੇ, ਸ਼ਗਨ ਮਿਲੇ, ਪੈਨਸ਼ਨਾਂ ਮਿਲੇ, ਸਾਰੀ ਚੀਜ਼ਾਂ ਮਿਲਣ, ਫਿਰ ਮੈਨੂੰ ਖੁੱਲੀ ਛੁੱਟੀ ਦੇ ਕੇ ਆਹ ਲੜਾਈ ਤੁਹਾਨੂੰ ਆਪਣੀ ਬਣਾ ਕੇ ਆਪ ਲੜਨੀ ਪੈਣੀ ਹੈ। ਮੈਂ ਹੁਣ ਮੈਂ ਤੁਹਾਨੂੰ ਸਹੀ ਦੱਸਾਂ, ਇਹਦੇ ਬਾਅਦ ਇੱਕ ਮੰਡੀ ਕਿੱਲੇ ਵਾਲੀ ਮੀਟਿੰਗ ਹੈ, ਉਹਦੇ ਬਾਅਦ ਮੇਰੀ ਹੈਗੀ ਜਲੰਧਰ ਮੀਟਿੰਗ, ਦੇਖੋ ਕਿੱਥੇ ਜਲੰਧਰ, ਕੱਲ ਉਧਰ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਉਧਰ ਉਧਰ ਕਰਦੇ ਕਰਦੇ ਮੈਨੂੰ ਕੱਲਾ ਬਹੁਤ ਹੁੰਦੇ, ਮੈਥੋਂ ਤਾਂ ਆਇਆ ਨਹੀਂ ਜਾਣਾ। ਆਹ ਲੜਾਈ ਹੁਣ ਤੁਸੀਂ ਕਰਨੀ ਹੈ। ਨਾਲੇ ਤੁਹਾਡੇ ਕੋਲ ਯਾਰ ਇੰਨੇ ਤਗੜੇ ਬਾਦਲ ਸਾਹਿਬ ਦੇ ਪੁਰਾਣੇ ਸਾਥੀ ਹੋ, ਐਤਕੀ ਝਾੜ ਚੰਗਾ ਦਵੋਗੇ ਕਿ ਨਹੀਂ? ਚੰਗੀ ਰੇਹ ਰੂ ਪਾਈ ਹੈ, ਸਾਰਾ ਕੁਝ ਫਿੱਟ ਹੈ। ਨਹੀਂ, ਕਿੰਨੀ ਤੁਹਾਡੀ ਕਿੰਨੀ ਵੋਟ ਕਿੰਨੀ ਇੱਥੇ ਪਿੰਡ ਦੀ?
ਸੋ ਕਿੰਨੀ ਪੈਂਦੀ ਹੁੰਦੀ ਹੈ?
ਆਪਣੀ ਜੀ ਪਿਛਲੀ ਵਾਰੀ ਬੀਬਾ ਜੀ ਨੂੰ 1109 ਵੋਟਾਂ ਵਧੀਆਂ।
ਤੇ ਫਿਰ ਐਤਕੀਂ 1100 ਤੋਂ ਉੱਤੇ, 1200 ਵਧਾਉਂਗੇ? ਠੇਕਾ ਕਰ ਲਓ ਮੇਰੇ ਨਾਲ ਪੱਕਾ। ਆ ਤੁਹਾਡੀ ਲੜਾਈ ਹੈ, ਹੱਥ ਖੜ੍ਹ ਕੇ ਕਰ ਦਿਓ। ਸਹੀ ਮਾਇਨੇ ਤੇ ਸੱਚੀ ਸ਼ਰਧਾਂਜਲੀ ਆਪਣੇ ਬਾਪੂ ਨੂੰ ਹੋਊਗੀ ਜਦੋਂ ਦੇਖਣਗੇ ਕਿ ਵਾਪਸ ਆਪਣੇ ਉਹਨਾਂ ਦੇ ਲੋਕੀ ਸਾਥੀ ਉਹਨਾਂ ਦੀ ਪਾਰਟੀ ਨਾਲ ਖੜ੍ਹ ਗਏ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਫਿਰ ਤੋਂ ਜਿਤਾਓ। ਬਹੁਤ ਬਹੁਤ ਧੰਨਵਾਦ।